ਕਿਸਮਤ ਦੀ ਦਿੱਸੀ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਨਾ ਉਸਤੇ ਵੀ ਕਿੰਨ ਤੋਂ ਪ੍ਰਭੰਤ ਹੈਗਾ ਕਿਸੇ ਦੇ ਪਰਸ਼ੰਤੇ ਮੈਂ ਕਈ ਕੋਟ ਭੂਤ ਪ੍ਰੇਤ ਸੂ ਕਰ ਮਿਰਗਾ 15 ਦਿਨ ਵਿਦੇਸ਼ ਦੀ ਗੱਲ ਹੈ ਉਹ ਸਾਰਾ ਰਿਕਾਰਡ ਹੋਇਆ ਟੀਵੀ ਤੇ ਦਿਖਾਉਂਦੇ ਰਹੇ ਪੰਜ ਸੱਤ ਡਾਕਟਰ ਮੈਨੂੰ ਮਿਲੇ ਕਹਿੰਦੇ ਗੈਨੀ ਜੀ ਇਹ ਦੇ ਨਾਲ ਤੇ ਬੜਾ ਵਹਿਮ ਫੈਲੇਗਾ ਤੇ ਮੈਂ ਘਰ ਫਿਰ ਪਹਿਲੇ ਗੁਰੂ ਅਰਜਨ ਦੇਵ ਜੀ ਤੇ ਇਲਜ਼ਾਮ ਲਾ ਲੋ ਆਖਦੇ ਤੇ ਉਹ ਪੰਮੇ ਤੇ ਉਹਦਾ ਖੁਲਾਸਾ ਦਿੱਤਾ। ਜ਼ਮੀਨ ਦੇ ਉੱਤੇ ਕੋਈ 6.5 ਅਰਬ ਦੇ ਕਰੀਬ ਮਨੁੱਖ ਨੇ ਨਾ ਇਸ ਵਕਤ। ਉਹ ਗੁਸਤਾਖੀ ਮਾਲ 6.5 ਅਰਬ ਬਹੁਤ ਬਣੀ। ਜ਼ਮੀਨ ਦੇ ਉੱਤੇ ਇਸ ਵਕਤ 6.5 ਅਰਬ ਦੇ ਕਰੀਬ ਮਨੁੱਖ ਹੋ ਗਏ। ਇਤਨੇ ਦੇਵਤੇ ਵੀ ਮੰਨਦੇ। ਦੇਵਤਿਆਂ ਦਾ ਵਾਸਾ ਸਤਸੰਗ ਦੇ ਚਾਹੁੰਦਾ ਹੈ, ਮੰਦਰਾਂ ਚਾਹੁੰਦਾ ਹੈ, ਮਸਜਿਦਾਂ ਚਾਹੁੰਦਾ ਹੈ, ਦਰਗਾਹਾਂ ਤੇ ਆਉਂਦਾ ਹੈ, ਗੁਰਦੁਆਰਿਆਂ ਚਾਹੁੰਦਾ ਹੈ। ਬੋਤਾਂ ਪ੍ਰੇਤਾਂ ਦਾ ਵਾਸਾ ਵੈਸ਼ਾਲਿਆਂ ਚ ਹੁੰਦਾ ਹੈ ਸ਼ਰਾਬਖਾਨਿਆਂ ਚ ਹੁੰਦਾ ਹੈ ਜੂਏਖਾਨਿਆਂ ਚ ਹੁੰਦਾ ਹੈ ਜਿਤਨੇ ਜਵਾਰੀ ਬੈਠੇ ਹੁੰਦੇ ਨੇ ਉਤਨੇ ਭੂਤ ਵੀ ਕਿਸੇ ਮੰਦਰ ਦੇ ਜਿਤਨੇ ਸਤਸੰਗੀ ਬੈਠੇ ਹੁੰਦੇ ਨੇ ਉਨੋਤਨੇ ਦੇਵਤੇ ਵੀ ਬੈਠੇ ਹੁੰਦੇ ਔਰ ਮੈਂ ਉਹ ਪੁਰਸ਼ ਵੀ ਦੇਖੇ ਨੇ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਇਹ ਦੇਵਤਿਆਂ ਨੂੰ ਦੇਖ ਲੈਂਦੇ ਅੱਜ ਤੱਕ ਮੇਰੇ ਕੋਲ ਨਹੀਂ ਆਇਆ ਹੈ ਹੁਣ ਸੂਰਤ ਪਹੁੰਚ ਰਹੇ ਨੇ ਗਿਆਨੀ ਬਲਵੰਦਰ ਸੇ ਕਨੇਦਾ ਰਹਿੰਦੇ ਨੇ ਚੰਗੇ ਬਜਨੇ ਕਾਤਮਾ ਸਿਆਟਲ ਦੀ ਗੱਲ ਹੈ ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਆ ਜਿੱਥੇ ਜਹਾਜ਼ ਬਣਦੇ ਨੇ ਉੱਥੇ ਬਣਦੇ ਨੇ ਮਸ਼ਹੂਰ ਹੈ ਉੱਥੇ ਇੱਕ ਗੁਰਦੁਆਰਾ ਹੈ ਪੰਜ ਸੱਤ ટ્રਸਟੀਆਂ ਨੇ ਬਣਾਇਆ ਲੜਾਈ ਝਗੜਿਆਂ ਤੋਂ ਤੰਗ ਆ ਕੇ ਥਾਂ ਥਾਂ ਤੇ ਉਹ ਬਣਾਂਦੇ ਸਨ ਕਬਜ਼ਾ ਦੂਜੇ ਕਰ ਲੈਂਦੇ ਸਨ ਵਿੱਚ ਤੋਂ ਫਿਰ ਉਹਨਾਂ ਨੇ ટ્રਸਟ ਬਣਾ ਕੇ ਆਪਣੇ ਕੋਲੋਂ ਖਰਚ ਕਰਕੇ ਗੁਰਦੁਆਰਾ ਬਣਾਇਆ ਜਿਸ ਦਿਨ ਬਣਿਆ ਮੈਨੂੰ ਫੋਨ ਕੀਤਾ ਗਿਆ ਨਹੀਂ ਜੀ ਤੁਸੀਂ ਸਾਨੂੰ ਇੱਕ ਹਫਤਾ ਦੇ ਦੋ ਕਿਸੇ ਤਰੀਕੇ ਨਾਲ ਗਏ ਉੱਥੇ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਹੈ ਬਿਲਕੁਲ ਪਹਾੜ ਦੇ ਉੱਤੇ ਹੈ ਅਲੱਗ ਰਮੜੀਕ ਜਗ੍ਹਾ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਬਿਆਨੀ ਬਲਵਿੰਦਰ ਸਿੰਘ ਬੇਕੋਲ ਸੰਗਤ 'ਚ ਬੈਠਾ ਸੀ ਉਹਨਾਂ ਨੂੰ ਕਹਿੰਦਾ ਹੈ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਇਕੱਲੇ ਮਸਜੇਂ ਦੀ ਬੈਠੇ ਨੇ ਕਹਿੰਦੇ ਨਹੀਂ ਦੋ ਹੋਰ ਪਿਛੇ ਬੈਠੇ ਨੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਖੈਰ ਬਾਅਦ ਵਿੱਚ ਮੈਂ ਗਿਆਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੇਰੇ ਸੰਗਤ ਦੇ ਉਤੇ ਚਾ ਉੱਠ ਕੇ ਆਇਆ ਤੁਹਾਡੇ ਕੋਲ ਔਖਾ ਹੋ ਕੇ ਵੀ ਗਿਆ ਕਿਨੇ ਔਖਾ ਹੋ ਕੇ ਤੇ ਜਾਣਾਈ ਸੀ ਮੈਂ ਉਹਨਾਂ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਦੇ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਿਆਨੀ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਆਉਂਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਉੱਥੇ ਗੁਟਕੇ ਪਏ ਨੇ ਪੌਥੀਆਂ ਪਈਆਂ ਆਉਂਦੀਆਂ ਨੇ ਖੜਾ ਪ੍ਰਸਾਦ ਦੀ ਦੇਗ ਰੱਖਦੇ ਐਨ ਉਸੇ ਜਗ੍ਹਾ ਤੇ ਗਿਆਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗੈਣੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉਜ਼ਾਰ ਰੋਂਣ ਲੱਗ ਪਏ ਖੰਡੇ ਗੈਣੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਂ ਸਾਨੂੰ ਬੈਠਣ ਦੇ ਸਾਢੀ ਜਗ੍ਹਾ ਅਸੀਂ ਰੋ ਜਾਂਦੇ ਮੈਂ ਕਿਹਾ ਦਿਖਾਈ ਦਿੱਤੇ ਨੇ ਕਹਿੰਦਾ ਹੋਰ ਤੇ ਨਹੀਂ ਕੁਛ ਆਖੇ ਕੋਈ ਨਹੀਂ ਮੈਂ ਤੇ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਲੈ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਹੁੰਦੇ ਹੁਣ ਮੈਂ ਬਹੁਤਾ ਖੁਲਾਸਾ ਇਸ ਵਾਸਤੇ ਨਹੀਂ ਕਰਦਾ ਕਈ ਵੈਮੀ ਬੜੇ ਹੁੰਦੇ ਨੇ ਸਮਝ ਕੱਖ ਨਹੀਂ ਆਉਂਦੀ ਕਿ ਹਿੰਦੂ ਬਣਨ ਤੋਂ ਬੋਧ ਕਰਤ ਅਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅੰਮ੍ਰਿਤਧਾਰੀ ਉਹਨੂੰ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰ ਦੇਈ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਤੁ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿਹ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਗੋਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ ਫਤਹਿ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਕਹਿੰਦੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿੰਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆਂ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਪਾਂ ਫਜਰ ਨੂੰ ਮੈਂ ਕਿਹ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਦਾਰਾ ਜਿੱਥੇ ਮੈਨੂੰ ਚੈਨ ਮਿਲਦਾ आनंद वाला ते मैं कह जब तू वाणी ਦਾ ਆਨੰਦ ਮਾਣਨ ਵਾਲਾ ਹੈ ਫਿਰ ਬਠਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਬਾਰ-ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸਮਾਈ ਔਰ ਆਖਿਆ ਗੈ ਨਹੀਂ ਜੀ چونਕੇ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਮੇਕਾ ਹੋਰ ਵੀ ਆਨੰਦ ਖਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਸ ਮੇਰੇ ਜੈਸੇ ਇੱਥੇ ਆਨੰਦ ਹੈ ਇੱਥੇ ਰਸ ਹੈ ਤੋਂ ਔਖੇ ਨਾ ਹੋਣਾ ਜੇ 6 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਪਰਵਾਂ ਖਰਮਾ ਦੇਵਤੇ ਨੇ ਫਰਿਸ਼ਤੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ ਕਈ ਕੋਟ ਬੂਤ ਪ੍ਰੇਤ ਸੂ ਕਰਮਰ